ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਲੋਕ ਉਸ ਸਮੇਂ ਮੇਲੇ ਲਵਾਉਂਦੇ ਨੇ, ਯਾਦ ਕਰਦੇ ਨੇ, ਸ਼ਹੀਦੀ ਦਿਹਾੜੇ ਮਨਾਉਂਦੇ ਨੇ, ਜਦੋਂ ਕੋਈ ਪੰਜਾਬ ਦਾ ਵਿਅਕਤੀ, ਸਿਰਕੱਢ ਆਗੂ, ਕਿਸੇ ਜਥੇਬੰਦੀ ਦਾ ਪ੍ਰਧਾਨ ਜਦੋਂ ਇਸ ਦੁਨੀਆ ਤੋਂ ਕੂਚ ਕਰਕੇ ਚਲਾ ਜਾਂਦਾ ਹੈ, ਚਾਹੇ ਉਹ ਦੀਪ ਸਿੱਧੂ ਹੋਵੇ, ਚਾਹੇ ਉਹ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਹੋਵੇ। ਉਸ ਤੋਂ ਬਾਅਦ ਅਸੀਂ ਮੇਲੇ ਲਵਾਉਂਦੇ ਹਾਂ, ਅਸੀਂ ਬਰਸੀਆਂ ਮਨਾਉਂਦੇ ਹਾਂ, ਲੇਕਿਨ ਜਦੋਂ ਉਹ ਜਿਉਂਦਾ ਹੈ, ਅਸੀਂ ਕਹਿੰਦੇ ਹਾਂ ਕਿ ਇਹ ਆਰਐਸਐਸ ਦਾ ਬੰਦਾ ਹੈ, ਇਹਨਾਂ ਦੇ ਆਪਦੇ ਏਜੰਡੇ ਨੇ। ਜਥੇਬੰਦੀਆਂ ਇੱਕ ਦੂਜੀ ਦਾ ਵਿਰੋਧ ਕਰਦੀਆਂ ਨੇ ਕਿ ਇਹ ਜਥੇਬੰਦੀ ਸਹੀ ਨਹੀਂ, ਸਾਡੀ ਰਣਨੀਤੀ ਸਹੀ ਹੈ, ਸਾਡੇ ਕਾਨੂੰਨ ਸਹੀ ਨੇ। ਲੇਕਿਨ ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣ ਦੀ ਲੋੜ ਪੈਣੀ ਹੈ ਅਤੇ ਪਵੇਗੀ। ਜੇਕਰ ਸਾਡੇ ਵੱਲੋਂ ਇਹ ਇਕੱਠੇ ਹੋ ਕੇ ਜਿਹੜਾ ਹੈ ਧਾਵਾ ਨਹੀਂ ਬੋਲਿਆ ਜਾਂਦਾ ਤੇ ਜੰਗ ਜਿਹੜੀ ਹੈ ਕੋਈ ਵੀ ਹੋਵੇ, ਕਿਸੇ ਵੀ ਖੇਤਰ ਦੀ ਹੋਵੇ, ਉਹ ਜਿੱਤੀ ਨਹੀਂ ਜਾ ਸਕਦੀ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਮਰਨ ਵਰਤ ਉੱਤੇ ਬੈਠੇ Jagjit singh Dallewal ਦੀ। Jagjit singh Dallewal ਦੀ ਹਾਲਤ ਦਿਨ ਬਰ ਦਿਨ ਜਿਹੜੀ ਖਸਤਾ ਖਰਾਬ ਹੁੰਦੀ ਜਾ ਰਹੀ ਹੈ। ਅੱਜ ਵੱਡੀ ਖਬਰ ਆਈ ਹੈ ਕਿ ਉਸ ਦੇ ਜਿਹੜੇ ਗੁਰਦੇ ਨੇ ਉਹ ਵੀ ਫੇਲ ਹੋ ਸਕਦੇ ਨੇ, ਕਿਉਂਕਿ ਪਾਣੀ ਨਹੀਂ ਪੀਤਾ ਜਾ ਰਿਹਾ, ਜਿਹੜੀ ਰੋਟੀ ਨਹੀਂ ਖਾਧੀ ਜਾ ਰਹੀ। ਕਿੰਨੇ ਕੁ ਦਿਨ ਐਵੇਂ ਕੰਮ ਚੱਲੇਗਾ? ਲੇਕਿਨ ਇਹਦੇ ਜਿਹੜੀਆਂ ਜਥੇਬੰਦੀਆਂ ਨੇ ਇੱਕ ਦੂਜੇ ਦਾ ਵਿਰੋਧ ਕਰਨ ਦੀ ਬਜਾਏ ਇਹਨਾਂ ਨੂੰ ਇਕਜੁੱਟ ਹੋ ਕੇ Jagjit singh Dallewal ਦੇ ਕੋਲ ਜਾਣਾ ਚਾਹੀਦਾ ਹੈ ਅਤੇ ਡੱਲੇਵਾਲ ਦੇ ਕੋਲ ਜਾ ਕੇ ਉਸ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਲੇਕਿਨ ਅਜਿਹਾ ਕੁਝ ਨਹੀਂ ਕੀਤਾ ਜਾ ਰਿਹਾ, ਇੱਕ ਦੂਜੀ ਉੱਤੇ ਤੰਜ ਕੱਸੇ ਜਾ ਰਹੇ ਨੇ। ਰੋਟੀ ਕਮਾਉਣੀ ਕਿਤੇ ਸੌਖੀ ਹੈ? ਅਨਾਜ ਦੇ ਨਾਲ ਢਿੱਡ ਭਰਨਾ ਕਿਤੇ ਸੌਖਾ ਹੈ? ਜਿਹੜਾ ਤੁਸੀਂ ਤੇ ਮੈਂ ਅਸੀਂ ਆਪਣੇ ਢਿੱਡ ਦੇ ਵਿੱਚ ਰੋਟੀ ਪਾਉਂਦੇ ਹਾਂ, ਇਹਦੇ ਪਿੱਛੇ ਹਜ਼ਾਰਾਂ ਲੋਕਾਂ ਨੇ ਮਿਹਨਤ ਕੀਤੀ ਹੁੰਦੀ ਹੈ। ਭਾਵੇਂ ਉਹਨਾਂ ਦੀ ਫਸਲ ਦਾ ਉਹਨਾਂ ਨੂੰ ਮੁੱਲ ਮਿਲਦਾ ਹੈ, ਜੇਕਰ ਉਹ ਖੇਤੀ ਨਾ ਕਰਨਗੇ ਤੇ ਫਿਰ ਪੰਜਾਬ ਦੇ ਪੂਰੇ ਭਾਰਤ ਦੇ ਵਿੱਚ ਲੋਕ ਕਈਆਂ ਪੰਜਾਬ ਦੇ ਪੂਰੇ ਭਾਰਤ ਦੇ ਵਿੱਚ ਕਈ ਅਜਿਹੇ ਇਲਾਕੇ ਨੇ ਜਿੱਥੇ ਖੇਤੀ ਹੁੰਦੀ ਨਹੀਂ, ਜਿੱਥੇ ਪਹਾੜੀ ਏਰੀਆ ਹੈ, ਲੇਕਿਨ ਉਹਨਾਂ ਨੂੰ ਚੌਲ ਅਤੇ ਆਟਾ ਰੋਟੀ ਦੀ ਜਿਹੜੀ ਲੋੜ ਹੁੰਦੀ ਹੈ, ਕੌਣ ਮੁਹੱਈਆ ਕਰਾਉਂਦਾ ਹੈ? ਚਾਹੇ ਉਹ ਪੰਜਾਬ ਦੇ ਕਿਸਾਨ ਹੋਣ, ਚਾਹੇ ਭਾਰਤ ਦੇ ਕਿਸੇ ਸੂਬੇ ਦੇ ਜਿਹੜੇ ਕਿਸਾਨ ਹੋਣ। ਲੇਕਿਨ ਮਤਭੇਦ ਇੱਕ ਦੂਜੀ ਨਾਲ ਕਰਕੇ ਬੈਠੇ ਹੋਏ ਨੇ, ਲੇਕਿਨ ਹੌਸਲਾ ਅਫਜ਼ਾਈ ਵਾਸਤੇ ਕੋਈ ਜਾ ਨਹੀਂ ਰਿਹਾ ਉੱਥੇ। ਸਾਡੀ ਵੀ ਦਿਲੀ ਹਮਦਰਦੀ ਹੈ ਕਿ Jagjit singh Dallewal ਜਿਹੜੇ ਇੱਕ ਠੋਕ ਕੇ ਹਾਲੇ ਵੀ ਆਪਣੀ ਜਿੱਦ ਉੱਤੇ ਅੜੇ ਹੋਏ ਨੇ, ਦੂਸਰੀਆਂ ਪਾਰਟੀਆਂ ਚਾਹੁੰਦੀਆਂ ਨਹੀਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਉਹ ਕਾਂਗਰਸ ਹੋਵੇ ਤੇ ਚਾਹੇ ਉਹ ਬੀਜੇਪੀ ਹੋਵੇ। ਉਹਨਾਂ ਨੂੰ ਪਤਾ ਕਿ ਜੇਕਰ ਲੋਕ ਇਕੱਠ ਕਰਨਗੇ, ਲੋਕ ਇਕੱਠੇ ਹੋ ਕੇ ਜਿਹੜੇ ਨਾਅਰੇ ਲਗਾਉਣਗੇ, ਪ੍ਰੋਟੈਸਟ ਕਰਨਗੇ ਤੇ ਸਾਨੂੰ ਭਾਜੜਾਂ ਪੈ ਜਾਣਗੀਆਂ, ਸਾਨੂੰ ਕਾਨੂੰਨ ਵਾਪਸ ਲੈਣੇ ਪੈ ਸਕਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਲੋਕ ਕਿਹੋ ਜਿਹੇ ਨੇ। ਇਹਨਾਂ ਦੇ ਵਿੱਚੋਂ ਹੀ ਲੋਕਾਂ ਨੂੰ ਡਿਵਾਈਡ ਐਂਡ ਰੂਲ, ਦੁਫਾੜ ਕਰ ਦਿਓ, ਕਿਉਂਕਿ ਪੂਰੇ ਭਾਰਤ ਦੀ ਜਿਹੜੀ ਸਰਕਾਰ ਹੈ ਉਹ ਚੰਗੀ ਤਰ੍ਹਾਂ ਜਾਣਦੀ ਹੈ ਕਿ ਡਿਵਾਈਡ ਕਿਵੇਂ ਕਰਨਾ ਹੈ ਤੇ ਰੂਲ ਕਿਵੇਂ ਕਰਨਾ ਹੈ। Jagjit singh Dallewal ਦੀ ਦਿਨ ਬਰ ਦਿਨ ਹਾਲਤ ਜਿਹੜੀ ਹੈ ਖਰਾਬ ਹੁੰਦੀ ਜਾ ਰਹੀ ਹੈ। ਡਾਕਟਰਾਂ ਨੇ ਕਿਹਾ ਕਿ ਕਿਸੇ ਵੀ ਸਮੇਂ ਉਸ ਦੇ ਗੁਰਦੇ ਵੀ ਖਰਾਬ ਹੋ ਸਕਦੇ ਨੇ। ਲੇਕਿਨ ਇੱਧਰ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਜਿਹੜੇ ਧਰਨੇ ਤੇ ਜਥੇਬੰਦੀਆਂ ਦਾ ਵਿਰੋਧ ਕਰਦੇ ਨੇ, ਜਦੋਂ ਰੋਡ ਸਟ੍ਰਾਈਕ ਹੁੰਦੇ ਨੇ, ਇਹਨਾਂ ਲੋਕਾਂ ਵੱਲੋਂ ਕਿਸਾਨਾਂ ਦਾ ਵਿਰੋਧ ਕੀਤਾ ਜਾਂਦਾ ਹੈ। ਜਦੋਂ ਇਸ ਪੂਰੇ ਸੰਸਾਰ ਦੇ ਵਿੱਚ ਕਿਸਾਨ ਹੀ ਨਾ ਰਹਿ ਗਏ, ਜਦੋਂ ਉਹਨਾਂ ਨੂੰ ਉਹਨਾਂ ਦੇ ਨਿੱਜੀ ਹੱਕ ਨਾ ਮਿਲੇ, ਜਦੋਂ ਉਹਨਾਂ ਦੀਆਂ ਫਸਲਾਂ ਦੇ ਉਹਨਾਂ ਨੂੰ ਪੂਰੇ ਮੁੱਲ ਨਾ ਮਿਲੇ, ਤੇ ਕਿਸਾਨਾਂ ਨੇ ਜੇਕਰ ਫਸਲਾਂ ਨਾ ਬੀਜੀਆਂ ਤੇ ਫਿਰ ਢਿੱਡ ਕਿਵੇਂ ਭਰਾਂਗੇ, ਫਿਰ ਰੋਟੀ ਕਿਵੇਂ ਖਾਵਾਂਗੇ ਤੇ ਫਿਰ ਫਲ ਕਿਵੇਂ ਖਾਵਾਂਗੇ? ਇਹ because of ਇਹ ਕਿਸਾਨਾਂ ਦੀ ਦੇਣ ਹੈ। ਇਸ ਲਈ ਸਾਰੇ ਹੀ ਪੰਜਾਬੀਆਂ ਦਾ ਹੱਕ ਬਣਦਾ ਹੈ। ਬਾਅਦ ਵਿੱਚ ਫਿਰ ਕੌਮ ਦੇ ਸ਼ੇਰ ਕਦੇ ਦੀਪ ਸਿੰਘ ਸਿੱਧੂ ਵਾਲੇ ਨੂੰ ਕਹਿ ਦਿੰਦੇ ਆ ਤੇ ਕਦੇ ਕਹਿ ਦਿੰਦੇ ਆ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਨੂੰ। ਲੇਕਿਨ ਜੇਕਰ ਹੁਣ ਕੌਮ ਦਾ ਸ਼ੇਰ, ਜੇਕਰ ਹੁਣ ਇੱਕ ਪੰਜਾਬੀ ਮੌਤ ਦੇ ਨਾਲ ਜੰਗ ਲੜ ਰਿਹਾ ਹੈ, ਕਿਹਦੀ ਖਾਤਰ? ਕਿਸਾਨਾਂ ਦੀ ਖਾਤਰ। ਕਿਹਦੀ ਖਾਤਰ? ਜਿਨ੍ਹਾਂ ਦੇ ਕੋਲ ਪੈਲੀਆਂ ਨਹੀਂ, ਜਿਨ੍ਹਾਂ ਨੂੰ ਜਿਹੜੀ ਹੈ ਅਨਾਜ ਮੁਹੱਈਆ ਕਰਵਾਉਣਾ ਹੈ। ਲੇਕਿਨ ਆਪਣੇ ਲੋਕ ਟਸ ਤੋਂ ਮਸ ਨਹੀਂ ਹੋ ਰਿਹਾ। ਲੋਕ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ Jagjit singh Dallewal ਦੀ ਮੌਤ ਹੋਵੇਗੀ, ਕਦੋਂ ਅਸੀਂ ਬਰਸੀਆਂ ਮਨਾਵਾਂਗੇ, ਕਦੋਂ ਅਸੀਂ ਉਹਦੇ ਨਾਮ ਤੇ ਮੇਲੇ ਲਵਾਵਾਂਗੇ। ਇਹ ਪੰਜਾਬ ਅਤੇ ਪੰਜਾਬੀਆਂ ਦੀ ਫਿਤਰਤ ਬਣ ਗਈ ਹੈ। ਧੰਨਵਾਦ।